ਕਹਿੰਦੇ ਕਿ ਭਾਵੇਂ ਇਜ਼ਹਾਰ ਦੇ ਲਈ ਜ਼ੁਬਾਨ ਨਹੀਂ ਹੈ, ਪਰ ਫਿਰ ਵੀ ਪਿਆਰ ਦੀ ਭਾਸ਼ਾ ਬਾਖੂਬੀ ਦੇ ਨਾਲ ਸਮਝਦੇ ਨੇ ਇਹ ਬੇਜ਼ੁਬਾਨ। ਘਰਾਂ ਦੇ ਵਿੱਚ ਹਰ ਕੋਈ ਬੇਜ਼ੁਬਾਨ ਕੁੱਤੇ ਰੱਖਣ ਦਾ ਸ਼ੌਂਕੀ ਹੁੰਦਾ ਹੈ, ਤਾਂ ਉੱਥੇ ਹੀ ਬਹੁਤ ਸਾਰੇ ਲੋਕ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਵੀ ਸ਼ੌਂਕ ਰੱਖਦੇ ਨੇ ਕਿ ਅਗਰ ਅਸੀਂ ਆਪਣੇ ਘਰ ਦੇ ਵਿੱਚ ਇੱਕ ਕੁੱਤਾ ਪਾਲਿਆ ਹੈ ਤਾਂ ਉਹ ਸਾਡੀਆਂ ਕਮਾਂਡਸ ਫੋਲੋ ਕਰੇ, ਜਿੱਦਾਂ ਅਸੀਂ ਕਹਿੰਦੇ ਹਾਂ ਉਹ ਵੀ ਉੱਦਾਂ ਕਰੇ।
Jimmy, come, stay, sit. ਚਲੋ ਸਤਿ ਸ਼੍ਰੀ ਅਕਾਲ ਕਰੋ। ਡਾਊਨ, ਹੈ ਨਾ, Get up, heel, heel.
Training centre ਦੇ ਵਿੱਚ ਪਹੁੰਚੇ ਹਾਂ, ਜਿੱਥੇ ਬਹੁਤ ਸਾਰੇ ਅਲੱਗ-ਅਲੱਗ ਬਰੀਡਸ ਦੇ ਕੁੱਤਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਤੇ ਉਹ ਟ੍ਰੇਨਿੰਗ ਦਿੰਦਾ ਹੈ ਇਹ ਫੌਜੀ ਵੀਰ।
ਜਿੱਦਾਂ ਤੁਸੀਂ ਇਹਨਾਂ ਨੂੰ ਸਿਖਾਓਗੇ, ਬੱਚੇ ਵਾਲਾ ਕੰਮ ਹੈ ਜੀ, ਉੱਦਾਂ ਹੀ ਸਿੱਖਦੇ ਨੇ ਇਹ।
ਹੂੰ ਹੂੰ
ਜਿੱਦਾਂ ਬੱਚਿਆਂ ਨੂੰ ਪੜ੍ਹਾਉਂਦੇ ਆ, ਅਸੀਂ ਇਹਨਾਂ ਨੂੰ ਪੜ੍ਹਾਉਂਦੇ ਆ ਜੀ, ਇਹ ਵੀ ਪੜ੍ਹਦੇ ਨੇ ਜੀ।
ਹੂੰ ਅੱਛਾ।
ਹਰ ਇੱਕ ਗੱਲ ਮੰਨਦੇ ਨੇ, ਬੋਲ ਨਹੀਂ ਸਕਦੇ, ਸਾਰਾ ਕੁਝ ਸਮਝਣਗੇ, ਸਾਰਾ ਕੁਝ ਜਿੱਦਾਂ ਤੁਸੀਂ ਕਹੋਗੇ ਉੱਦਾਂ।
ਹੂੰ ਹੂੰ ਦਾ ਕਿ ਫੌਜੀ ਬੈਕਗ੍ਰਾਉਂਡ ਤੋਂ ਬੀਐਸਐਫ ਦੇ ਵਿੱਚ ਨੌਕਰੀ ਕਰ ਚੁੱਕੇ ਹੋ ਤੇ ਅੱਜ ਉਹ ਫੌਜੀ ਕੁੱਤਿਆਂ ਨੂੰ ਕਿਵੇਂ ਸਾਂਭਣ ਦੇ ਵਿੱਚ ਲੱਗ ਗਿਆ, ਉਹਨਾਂ ਨੂੰ ਟ੍ਰੇਨਿੰਗ ਦੇ ਵਿੱਚ ਲੱਗ ਗਿਆ, ਇਹ ਸਿਲਸਿਲਾ ਜ਼ਿੰਦਗੀ ਦਾ ਕਿੱਦਾਂ ਸ਼ੁਰੂ ਹੁੰਦਾ ਹੈ?
ਹਾਂਜੀ ਹਾਂ, B S F border security force ਤੋਂ। ਇਹ ਸਿਲਸਿਲਾ ਜੀ ਨੰਬਰ ਇੱਕ ਤਾਂ ਹੁਣ ਰਿਟਾਇਰਮੈਂਟ ਤੋਂ ਬਾਅਦ ਆ ਕੇ ਅਸੀਂ ਨੇ ਕੋਈ ਨਾ ਕੋਈ ਕੰਮ ਤਾਂ ਕਰਨਾ ਹੁੰਦਾ।
ਹੂੰ
ਜਿਵੇਂ ਪਿੱਛੋਂ ਵੀ ਡੌਗ ਨੂੰ ਟ੍ਰੇਨਿੰਗ ਦੇਣ ਦਾ ਸ਼ੌਕ ਸੀ, ਹੈ ਨਾ, ਬੜੀਆਂ ਸਾਰੀਆਂ ਪ੍ਰੋਬਲਮਸ ਆਉਂਦੀਆਂ ਸੀ।
ਹੂੰ ਹੂੰ
ਮੈਂ ਵੀ ਸਟਾਰਟਿੰਗ ਦੇ ਵਿੱਚ ਡੌਗ ਰੱਖਿਆ ਸੀ, ਉਹ ਵੀ ਇੱਦਾਂ ਹੀ ਕਰਦਾ ਸੀ।
ਅੱਛਾ।
ਫਿਰ ਮੈਂ ਸੋਚਿਆ ਵੀ ਕਿਉਂ ਨਾ ਕੋਈ ਨਾ ਕੋਈ ਕੰਮ ਕਰਨਾ ਜਾ ਕੇ, ਆਪਾਂ ਇਹ ਕੰਮ ਵੀ ਕਰੀਏ ਤੇ ਕੋਈ ਨਾ ਕੋਈ ਵਰਕ ਵੀ ਮਿਲੂਗਾ ਤੇ ਲੋਕਾਂ ਦੀ ਪ੍ਰੋਬਲਮਜ ਵੀ ਹੱਲ ਹੋਣਗੀਆਂ।
ਹੂੰ ਹੂੰ ਹੂੰ
ਆਪਣੇ ਕਹੇ ਤੋਂ ਡੌਗ ਸਿੱਟ ਕਰਦਾ, ਹਨਾ, ਸਤਿ ਸ੍ਰੀ ਅਕਾਲ ਵੀ ਬੁਲਾਉਂਦਾ, ਸਲੂਟ ਵੀ ਕਰਦਾ, ਆਪਣੇ ਕਹੇ ਤੋਂ ਸਾਰਾ ਕੁਝ ਕਰਦਾ ਡੌਗ, ਹਨਾ।
ਹੂੰ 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 ਜੀ।
ਤਾਂ ਬਹੁਤ ਸੋਹਣਾ ਲੱਗਦਾ ਸੀ ਮੈਨੂੰ ਵੀ ਇਹ ਚੀਜ਼ਾਂ, ਹਨਾ।
ਹੂੰ
ਤਾਂ ਉਹ ਸ਼ੌਕ ਫਿਰ ਪੈਦਾ ਹੋਇਆ ਵੀ ਆਪਾਂ ਵੀ ਇਹ ਚੀਜ਼ ਸ਼ੁਰੂ ਕਰਾਂਗੇ, ਆਪਾਂ ਵੀ ਰਿਟਾਇਰਮੈਂਟ ਜਾ ਕੇ ਇਹੀ ਚੀਜ਼ ਕਰਾਉਣੀ ਹੈ। ਮੇਰੇ ਕੋਲ ਰੋਟ ਵਾਈਲਰ ਵਰਗੇ ਵੀ ਖਤਰਨਾਕ ਡੌਗ ਆ ਕੇ ਚਲੇ ਗਏ, ਜਿਹੜੇ ਅਗਰੈਸਿਵ ਸੀ, ਵੱਢਦੇ ਸੀ, ਜਿਨ੍ਹਾਂ ਦੇ ਘਰ ਦੇ ਉਹਨਾਂ ਨੂੰ ਘਰ ਤੋਂ ਬਾਹਰ ਗਲੀ ਤੱਕ ਲਿਜਾਣ ਤੇ ਵੀ ਡਰਦੇ ਸੀ ਵੀ ਕਿਸੇ ਦਾ ਨੁਕਸਾਨ ਨਾ ਕਰਦੇ।
ਅੱਛਾ। ਓਕੇ। ਹੂੰ ਹਾਂ ਹਾਂ
ਉਹੋ ਜਿਹੇ ਡੌਗ ਵੀ ਮੇਰੇ ਕੋਲੋਂ ਸੈੱਟ ਹੋ ਕੇ ਚਲੇ ਗਏ ਜੀ।
ਹੂੰ
ਆਪਣੇ ਕੋਲ ਜਿਹੜਾ ਜਿੰਨਾ ਮਰਜ਼ੀ ਅਗਰੈਸਿਵ ਡੌਗ ਹੋਵੇ, ਇੱਕ ਸੌ ਇੱਕ ਪਰਸੈਂਟ ਗਰੰਟੀ ਦਿੰਦੇ ਆ ਜੀ, ਘਰ ਤੋਂ ਬਾਹਰ ਲੈ ਜਾਓ, ਕਿਸੇ ਦਾ ਕੋਈ ਨੁਕਸਾਨ ਨਹੀਂ ਕਰੂਗਾ, ਕਿਸੇ ਕੁੱਤੇ ਪਿੱਛੇ ਨਹੀਂ ਪਊਗਾ, ਕਿਸੇ ਦੇ ਪਿੱਛੇ ਨਹੀਂ ਪਊ, ਨਾਰਮਲ ਵਾਕ ਕਰਕੇ ਤੁਹਾਡੇ ਨਾਲ ਘਰੇ ਆ ਜਾਊਗਾ।
ਅੱਛਾ। ਹੂੰ ਹੂੰ ਹੂੰ
Jimmy, sit, good, chicken,
ਹੂੰ
jump, good boy, jump, Jimmy, go, jump, good boy, Jimmy, come back, heel, Jimmy, stay.
ਲੋਕ ਕਹਿੰਦੇ ਆ ਕਿ ਪੰਜਾਬੀ ਦੇ ਵਿੱਚ ਸਿਖਾਓ, ਹਨਾ, ਸਿਟ ਹੋ ਗਿਆ, ਡਾਊਨ ਹੋ ਗਿਆ, ਸਲੀਪਿੰਗ ਹੋ ਗਿਆ, ਇਹ ਤਾਂ ਵੀ ਇੰਗਲਿਸ਼ ਦੀਆਂ ਗੱਲਾਂ ਵਾ, ਅੰਗਰੇਜ਼ੀ ਕੁੱਤੇ ਨਾ ਬਣਾਓ।
ਪਲੀਜ਼ ਐਦਾਂ ਅਤਿਆਚਾਰ ਨਾ ਕਰੋ ਜੀ ਜਾਨਵਰ ਨਾਲ। ਤੁਸੀਂ ਜਦੋਂ ਤਿੰਨ ਮਹੀਨਿਆਂ ਦੇ ਪੱਪੀ ਨੂੰ, ਦੋ ਮਹੀਨਿਆਂ ਦੇ, ਇੱਕ ਮਹੀਨੇ ਦੇ ਨੂੰ ਲੈ ਆਏ ਜੀ, ਹਨਾ, ਜੇਕਰ ਉਹ ਤੁਹਾਡੇ ਕੋਲੇ ਛੇ ਸੱਤ ਅੱਠ ਮਹੀਨਿਆਂ ਦਾ ਹੋ ਗਿਆ, ਉਹ ਤੁਹਾਨੂੰ ਹੀ ਆਪਣਾ ਮਾਂ ਪਿਓ ਸਮਝੂਗਾ ਜੀ।
ਹੂੰ ਹੂੰ ਉਹ ਤਾਂ ਫਿਰ ਬੱਚਿਆਂ ਵਾਂਗੂ ਕੇਅਰ ਹੋ।
ਉਹਨੂੰ ਤੁਸੀਂ ਜਿੱਥੇ ਮਰਜ਼ੀ ਦੇ ਦਿਓ ਜੀ, ਉਹ ਦਿਲ ਨਹੀਂ ਲਾਉਂਦਾ, ਬਿਮਾਰ ਹੋ ਜਾਊਗਾ, ਉਹ ਜਲਦੀ ਮਰ ਜਾਊਗਾ ਜੀ।
ਹੂੰ ਹੂੰ
ਸਭ ਤੋਂ ਵਫਾਦਾਰ ਜਾਨਵਰ ਹੈ ਜੀ ਡੌਗ।
ਹੂੰ
ਜੇਕਰ ਤੁਸੀਂ ਇਹਦੇ ਮੁਤਾਬਕ ਜੋ ਇਹ ਭਾਲਦਾ ਉਹ ਇਹਨੂੰ ਦਓਗੇ ਨਾ, ਜਿੰਨੀ ਮਰਜ਼ੀ ਖਤਰਨਾਕ ਬਰੀਡ ਹੈ, ਕਦੇ ਅਗਰੈਸਿਵ ਨਹੀਂ ਹੁੰਦੀ ਜੀ, ਇਹ ਗਰੰਟੀ ਹੈ, ਮੈਂ ਲਿਖ ਕੇ ਦੇ ਸਕਦਾ।
ਹੂੰ ਹੂੰ ਹੂੰ।
ਆਪਾਂ ਇਹਨੂੰ ਪੰਜਾਬੀ ਸਿਖਾਇਆ ਹੋਇਆ, ਜਿਵੇਂ ਪੰਜਾਬੀ 'ਚ ਕਮਾਂਡ ਦੇਵਾਂਗੇ, ਇਹ ਪੰਜਾਬੀ 'ਚ ਉਵੇਂ ਕਰੂਗਾ ਜੀ। ਥੱਲੇ ਹੋ ਜਾ, ਰੁਕੋ, ਚੱਲ ਖੜਾ ਹੋ ਜਾ।